ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਇੱਕ ਕਵਿਤਾ ਕਰਾਂਗੇ। ਕਵਿਤਾ ਆਪ ਜੀ ਸੁਣੋਗੇ, ਬਹੁਤ ਹੀ ਪਿਆਰੀ ਕਵਿਤਾ ਹੈ। ਔਰ ਵਾਹਿਗੁਰੂ ਦੇ ਨਾਲ ਜੋ ਪਿਆਰ ਹੈਗਾ ਹੈ, ਉਹ ਜਿਨ੍ਹਾਂ ਜਿਨ੍ਹਾਂ ਨੇ ਵੀ ਭਗਤਾਂ ਨੇ ਵਾਹਿਗੁਰੂ ਦੇ ਨਾਲ ਪਿਆਰ ਕੀਤਾ ਹੈ, ਇਸ ਕਵਿਤਾ ਵਿੱਚ ਕਵੀ ਦਾ ਬੜਾ ਸੋਹਣਾ ਇਹਦੇ 'ਚ ਲਿਖਿਆ ਹੈ ਕਵੀ ਨੇ। ਆਪ ਜੀ ਕਵਿਤਾ ਸੁਣੋ, ਨਾਲ ਦੀ ਨਾਲ ਸੁਣੋ ਔਰ ਵੇਖੋ ਕਿਸ ਤਰੀਕੇ ਨਾਲ ਹੋਣੀ ਹੈ। ਚਾਰ ਸੁਰਾਂ ਤੇ ਹੀ ਸਾਰੀ ਕਵਿਤਾ ਹੈਗੀ ਹੈ ਔਰ ਨੀਵੇਂ ਸੁਰਾਂ ਤੇ ਪਹਿਲਾਂ ਆਪਾਂ ਕਰਾਂਗੇ, ਜੋ ਮੇਰੀਆਂ ਭੈਣਾਂ ਨੀਵੇਂ ਸੁਰਾਂ ਤੇ ਕਰਦੀਆਂ ਹਨ ਉਹਨਾਂ ਲਈ। ਫਿਰ ਉਸ ਤੋਂ ਬਾਅਦ ਉਹ ਸਕੇਲ, ਵੀਰਾਂ ਦਾ ਸਕੇਲ ਵੀ ਹੋਏਗਾ ਔਰ ਜੋ ਉੱਚੇ ਸੁਰਾਂ ਤੇ ਮੇਰੇ ਭੈਣਾਂ ਕਰਦੀਆਂ ਹਨ ਉਹ ਉੱਚੇ ਸੁਰ ਤੇ ਨਾਲ ਵੀਰਾਂ ਦਾ ਸਕੇਲ ਵੀ ਉਹੀ ਹੋਏਗਾ। ਆਓ ਜੀ ਵੇਖਦੇ ਹਾਂ ਕਵਿਤਾ ਦਾ ਜੋ ਵੀ ਸਾਰ ਹੈਗਾ ਕਵਿਤਾ ਦਾ, ਉਹ ਪਰਮਾਤਮਾ ਦੀ ਪ੍ਰੀਤ ਹੀ ਦੱਸੀ ਗਈ ਹੈ ਕਿ ਪਰਮਾਤਮਾ ਦੀ ਪ੍ਰੀਤ ਕਿੰਨੀ ਮਿੱਠੀ ਹੈਗੀ ਹੈ। ਆਓ ਜੀ ਕਵਿਤਾ ਸਰਵਣ ਕਰੋ ਜੀ। ਇਹਦੇ ਵਿੱਚ ਜਿਹੜੇ ਜਿਹੜੇ ਸੁਰ ਲੱਗਣੇ ਨੇ, ਰੇ ਫੋਰਥ ਬਲੈਕ ਸਾ ਹੈ ਔਰ ਰੇ ਗਾ ਮਾ ਪਾ, ਇਹਨਾਂ ਚਾਰ ਸੁਰਾਂ ਤੇ, ਰੇ ਗਾ ਮਾ ਪਾ, ਇਹਨਾਂ ਚਾਰ ਸੁਰਾਂ ਤੇ ਹੋਏਗੀ। ਆਓ ਜੀ। ਵਾਹਿਗੁਰੂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ, ਵਾਹਿਗੁਰੂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ, ਵਾਹਿਗੁਰੂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ। ਉਹਨਾਂ ਨੂੰ ਕੀ ਸਾਰ ਜਿਨ੍ਹਾਂ ਲਾ ਕੇ ਨਾ ਡਿੱਠੀ ਐ। ਉਹਨਾਂ ਨੂੰ ਕੀ ਸਾਰ ਜਿਨ੍ਹਾਂ ਲਾ ਕੇ ਨਾ ਡਿੱਠੀ ਐ, ਵਾਹਿਗੁਰੂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ। ਪੁੱਛ ਲਵੋ ਭਗਤ ਕਬੀਰ ਕੋਲੋਂ, ਪੁੱਛ ਲਵੋ। ਪੁੱਛ ਲਵੋ ਭਗਤ ਕਬੀਰ ਕੋਲੋਂ, ਪੁੱਛ ਲਵੋ। ਪੁੱਛ ਲਵੋ ਨਾਨਕੀ ਦੇ ਵੀਰ ਕੋਲੋਂ, ਪੁੱਛ ਲੋ। ਪੁੱਛ ਲਵੋ ਨਾਨਕੀ ਦੇ ਵੀਰ ਕੋਲੋਂ, ਪੁੱਛ ਲੋ। ਕਲਯੁਗ ਦੇ ਵਿੱਚ ਆ ਕੇ ਜਿਨ੍ਹਾਂ ਦੁਨੀਆ ਸਿੱਧੀ ਕੀਤੀ ਐ, ਕਲਯੁਗ ਦੇ ਵਿੱਚ ਆ ਕੇ ਜਿਨ੍ਹਾਂ ਦੁਨੀਆ ਸਿੱਧੀ ਕੀਤੀ ਐ। ਵਾਹਿਗੁਰੂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ। ਪੁੱਛ ਲਵੋ ਮੀਰਾ ਬਾਈ ਕੋਲੋਂ ਪੁੱਛ ਲਵੋ, ਪੁੱਛ ਲਵੋ ਮੀਰਾ ਬਾਈ ਕੋਲੋਂ ਪੁੱਛ ਲੋ, ਪੁੱਛ ਲਵੋ ਭੀਲਣੀ ਮਾਈ ਕੋਲੋਂ ਪੁੱਛ ਲਵੋ। ਪੁੱਛ ਲਵੋ ਭੀਲਣੀ ਮਾਈ ਕੋਲੋਂ ਪੁੱਛ ਲੋ, ਜੂਠੇ ਬੇਰ ਖਾਧੇ ਰਾਮਾ ਜਾਤ ਨਾ ਪੁੱਛੀਐ, ਜੂਠੇ ਬੇਰ ਖਾਧੇ ਰਾਮਾ ਜਾਤ ਨਾ ਪੁੱਛੀਐ। ਵਾਹਿਗੁਰੂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ। ਉਹਨਾਂ ਨੂੰ ਕੀ ਸਾਰ ਜਿਨ੍ਹਾਂ ਲਾ ਕੇ ਨਾ ਡਿੱਠੀ ਐ, ਉਹਨਾਂ ਨੂੰ ਕੀ ਸਾਰ ਜਿਨ੍ਹਾਂ ਲਾ ਕੇ ਨਾ ਡਿੱਠੀ ਐ। ਵਾਹਿਗੁਰੂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ। ਪੁੱਛ ਲਵੋ ਮਾਂ ਗੁਜਰੀ ਦੇ ਚੰਨ ਕੋਲੋਂ ਪੁੱਛ ਲੋ, ਪੁੱਛ ਲਵੋ ਮਾਂ ਗੁਜਰੀ ਦੇ ਚੰਨ ਕੋਲੋਂ ਪੁੱਛ ਲੋ, ਪੁੱਛ ਲਵੋ ਕੰਧ ਦੀ ਸਰਹੰਦ ਕੋਲੋਂ ਪੁੱਛ ਲੋ। ਪੁੱਛ ਲਵੋ ਕੰਧ ਦੀ ਸਰਹੰਦ ਕੋਲੋਂ ਪੁੱਛ ਲੋ, ਵਾਰ ਪਰਵਾਰ ਜਿਨ੍ਹਾਂ ਸੀ ਵੀ ਨਾ ਕੀਤੀ ਐ, ਵਾਰ ਪਰਵਾਰ ਜਿਨ੍ਹਾਂ ਸੀ ਵੀ ਨਾ ਕੀਤੀ ਐ। ਵਾਹਿਗੁਰੂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ, ਵਾਹਿਗੁਰੂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ। ਪੁੱਛ ਲਵੋ ਬਾਬੇ ਬਿਧੀ ਚੰਦ ਕੋਲੋਂ ਪੁੱਛ ਲੋ, ਪੁੱਛ ਲਵੋ ਬਾਬੇ ਬਿਧੀ ਚੰਦ ਕੋਲੋਂ ਪੁੱਛ ਲੋ, ਬਲਦੀ ਹੋਈ ਭੱਠੀ ਜਿਨ੍ਹਾਂ ਠੰਡੀ ਠਾਰ ਕੀਤੀ ਐ।
ਬਲਦੀ ਹੋਈ ਭੱਠੀ ਜਿਨ੍ਹਾਂ ਠੰਡੀ ਠਾਰ ਕੀਤੀ ਐ। ਵਾਹਿਗੁਰੂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ। ਵਾਹਿਗੁਰੂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ। ਜੱਗ ਨਾਲੋਂ ਮਿੱਠੀ ਐ, ਜੱਗ ਨਾਲੋਂ ਮਿੱਠੀ ਐ। ਉਹਨਾਂ ਨੂੰ ਕੀ ਸਾਰ ਜਿਨ੍ਹਾਂ ਲਾ ਕੇ ਨਾ ਡਿੱਠੀ ਐ। ਉਹਨਾਂ ਨੂੰ ਕੀ ਸਾਰ ਜਿਨ੍ਹਾਂ ਲਾ ਕੇ ਨਾ ਡਿੱਠੀ ਐ। ਵਾਹਿਗੁਰੂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਐ। ਚਾਰ ਸੁਰਾਂ ਤੇ ਹੀ ਹੈ। ਆਓ ਵੇਖੋ। ਵਾਹਿਗੁਰੂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਹੈ। ਵਾਹਿਗੁਰੂ, ਵਾਹਿਗੁਰੂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਹੈ। ਉਹਨਾਂ ਨੂੰ ਕੀ ਸਾਰ ਜਿਨ੍ਹਾਂ, ਜਿਨ੍ਹਾਂ ਲਾ ਕੇ ਨਾ, ਲਾ ਕੇ ਨਾ ਡਿੱਠੀ ਹੈ। ਇਸ ਤਰੀਕੇ ਦੇ ਨਾਲ ਤੇ ਅੰਤਰੇ ਵੀ ਇੱਥੇ ਹੀ ਹੋਣਗੇ। ਪੁੱਛ ਲਵੋ ਭਗਤ ਕਬੀਰ ਕੋਲੋਂ ਪੁੱਛ ਲੋ, ਪੁੱਛ ਲਵੋ ਭਗਤ ਕਬੀਰ ਕੋਲੋਂ ਪੁੱਛ ਲੋ। ਦੂਸਰੀ ਲਾਈਨ ਸੇਮ ਉਵੇਂ ਪੜ੍ਹਨੀ ਆਪਾਂ। ਉਹ ਤੁਸੀਂ ਨੋਟੇਸ਼ਨ ਵੇਖੋ, ਜੋ ਨੋਟੇਸ਼ਨ ਮੈਂ ਪਹਿਲਾਂ ਪਾਈ ਹੋਈ ਹੈ, ਉੱਥੋਂ ਵੇਖ ਕੇ ਤੁਸੀਂ ਸਾਰਾ ਸ਼ਬਦ ਨੋਟੇਸ਼ਨ ਤੁਸੀਂ ਵੇਖ ਸਕਦੇ ਹੋ। ਸਿੰਪਲ ਜਿਹੀ ਸੁਰਾਂ ਹੈਗੀਆਂ, ਆਰਾਮ ਨਾਲ ਕਰ ਲੋਗੇ। ਅੱਗੇ ਵੇਖੋ, ਕਲ ਯੁੱਗ ਦੇ ਵਿੱਚ ਆ ਕੇ ਜਿਨ੍ਹਾਂ ਦੁਨੀਆ ਸਿੱਧੀ ਕੀਤੀ ਹੈ, ਵਾਹਿਗੁਰੂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਹੈ। ਇਹ ਨੀਵੇਂ ਸੁਰਾਂ ਤੇ ਹੋ ਗਿਆ। ਜਿਹੜੇ ਉੱਚੇ ਸੁਰਾਂ ਤੇ ਕਰਨਾ ਹੈ, ਉਹ ਇੱਥੋਂ ਕਰਨ, ਦੂਸਰਾ ਕਾਲੇ ਤੋਂ। ਔਰ ਇੱਥੋਂ ਵੇਖੋ, ਨੋਟੇਸ਼ਨ ਸੇਮ ਉਹੀ ਹੋਏਗੀ, ਰੇ ਗਾ ਮਾ ਪਾ, ਉਸੇ ਨੋਟੇਸ਼ਨ ਤੇ। ਵਾਹਿਗੁਰੂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਹੈ। ਵਾਹਿਗੁਰੂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਹੈ। ਉਹਨਾਂ ਨੂੰ ਕੀ ਸਾਰ ਜਿਨ੍ਹਾਂ ਲਾ ਕੇ ਨਾ ਡਿੱਠੀ ਹੈ, ਉਹਨਾਂ ਨੂੰ ਕੀ ਸਾਰ ਜਿਨ੍ਹਾਂ ਲਾ ਕੇ ਨਾ ਡਿੱਠੀ ਹੈ। ਵਾਹਿਗੁਰੂ ਦੀ ਪ੍ਰੀਤ ਸਾਰੇ ਜੱਗ ਨਾਲੋਂ ਮਿੱਠੀ ਹੈ।